ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਨਾ ਪਨੀਰ ਦੀਆਂ ਜਲੇਬੀਆਂ ਬਣਾਵਾਂਗੇ। ਅੱਜ ਆਪਾਂ ਪਨੀਰ ਆਪਣਾ ਘਰ ਦਾ ਕੱਢਿਆ ਹੋਇਆ ਤੇ ਇਹ ਹੈਗਾ ਜੀ ਦੋ ਸੌ ਗ੍ਰਾਮ। ਤੇ ਇੱਧਰ ਆਪਾਂ ਇੱਕ ਕੌਲੀ ਲਈ ਹੈ ਚੀਨੀ ਦੀ, ਇਹ ਲਈ ਆਪਾਂ ਚਾਸ਼ਨੀ ਵਾਸਤੇ। ਇੱਧਰ ਚਾਰ ਤੋਂ ਪੰਜ ਚਮਚ ਚਮਚ ਲਏ ਆਪਾਂ ਮੈਦੇ ਦੇ। ਤੇ ਇੱਧਰ ਆਪਾਂ ਆਹ ਐਕਸਟਰਾ ਮੈਦਾ ਲਿਆ ਆਪਾਂ, ਜੇ ਆਪਾਂ ਨੂੰ ਜ਼ਰੂਰਤ ਪਈ ਨਾ ਤੇ ਆਪਾਂ ਫੇਰ ਇਹ ਲੈ ਸਕਦੇ ਹਾਂ। ਤੇ ਹੁਣ ਆਪਾਂ ਸਭ ਤੋਂ ਪਹਿਲਾਂ ਨਾ ਆਪਾਂ ਚਾਸ਼ਨੀ ਬਣਾਵਾਂਗੇ। ਆਪਾਂ ਨਾ ਪੈਨ ਰੱਖ ਲਿਆ ਤੇ ਆਹ ਕੌਲੀ ਆਪਾਂ ਇੱਕ ਚੀਨੀ ਦੀ ਪਾਤੀ, ਇਹੀ ਕੌਲੀ ਆਪਾਂ ਅੱਧੀ ਪਾਣੀ ਦੀ ਪਾ ਦਿਆਂਗੇ। ਤੇ ਹੁਣ ਆਪਾਂ ਇਹਦੀ ਬਣਾਵਾਂਗੇ ਚਾਸ਼ਨੀ। ਚਾਸ਼ਨੀ ਆਪਾਂ ਕੋਈ ਤਾਰ ਵਗੈਰਾ ਕੁਛ ਨਹੀਂ ਬਣਾਉਣੀ, ਤੇ ਆਪਾਂ ਸਿਰਫ ਮੈਲਟ ਕਰਕੇ ਨਾ ਚੀਨੀ ਤੇ ਉਹ ਚਿਪ ਚਿਪੀ ਜੀ ਬਣਾਵਾਂਗੇ ਆਪਾਂ। ਆਪਣੇ ਨਾ ਚੀਨੀ ਮੈਲਟ ਹੋ ਗਈ ਹੈ ਤੇ ਇੱਧਰ ਦੇਖੋ ਉਬਾਲ ਆਈ ਜਾਂਦਾ। ਹੁਣ ਆਪਾਂ ਇਹਦੇ ਵਿੱਚ ਨਾ ਇਲਾਇਚੀਆਂ ਦੇ ਦਾਣੇ ਪਾ ਦਿਆਂਗੇ, ਦੋ ਤਿੰਨ ਇਲਾਇਚੀਆਂ ਦੇ ਦਾਣੇ ਆ। ਤੇ ਤੁਹਾਨੂੰ ਇਲਾਇਚੀਆਂ ਦਾ ਫਲੇਵਰ ਪਸੰਦ ਆ ਤਾਂ ਪਾ ਲਿਓ, ਨਹੀਂ ਤਾਂ ਨਾ ਪਾਇਓ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਔਰੇਂਜ ਫੂਡ ਕਲਰ ਪਾਵਾਂਗੇ ਥੋੜ੍ਹਾ ਜਿਹਾ, ਫਿਰ ਆਪਣੀਆਂ ਜਲੇਬੀਆਂ ਦਾ ਕਲਰ ਸੋਹਣਾ ਆ ਜਾਊਗਾ। ਥੋੜ੍ਹਾ ਜਿਹਾ ਹੋਰ ਪਾ ਦਈਏ। ਹੁਣ ਆਪਾਂ ਇਹਨੂੰ ਚੈੱਕ ਕਰਾਂਗੇ। ਆਹ ਦੇਖੋ, ਜਿਵੇਂ ਸ਼ਹਿਦ ਹੁੰਦਾ ਨਾ ਉਵੇਂ ਹੋ ਗਈ ਹੈ, ਚਿਪ ਚਿਪੀ ਹੋ ਗਈ ਹੈ। ਤੇ ਹੁਣ ਆਪਾਂ ਗੈਸ ਬੰਦ ਕਰ ਦਿਆਂਗੇ। ਤੇ ਹੁਣ ਆਪਾਂ ਪਨੀਰ ਆਪਣਾ ਜਲੇਬੀਆਂ ਦਾ ਨਾ ਆਪਣਾ ਸਮਾਨ ਪੀਸ ਕੇ ਰੱਖਾਂਗੇ, ਮੈਦਾ ਤੇ ਪਨੀਰ, ਉਹਨੂੰ ਮਿਕਸੀ ਦੇ ਵਿੱਚ ਪਾ ਕੇ ਹੁਣ ਆਪਾਂ ਪੀਸ ਲਾਂਗੇ। ਹੁਣ ਆਪਾਂ ਪਨੀਰ ਨੂੰ ਨਾ ਛੋਟੇ ਛੋਟੇ ਪੀਸਾਂ 'ਚ ਕਰਕੇ ਨਾ ਮਿਕਸੀ ਜੱਗ 'ਚ ਪਾ ਲਾਂਗੇ। ਮੇਰੇ ਹੱਥਾਂ ਨੂੰ ਫੂਡ ਕਲਰ ਲੱਗਿਆ ਸੀ ਤੇ ਆਪਣੇ ਪਨੀਰ ਨੂੰ ਵੀ ਲੱਗ ਗਿਆ। ਪਨੀਰ ਆਪਾਂ ਬਾਜ਼ਾਰ 'ਚੋਂ ਵੀ ਲਿਆ ਸਕਦੇ ਹਾਂ, ਜੇ ਘਰੇ ਬਣਦਾ ਤਾਂ ਸਾਰਿਆਂ ਨਾਲੋਂ ਵਧੀਆ, ਤੇ ਬਹੁਤ ਹੀ ਵਧੀਆ ਬਣਦਾ ਘਰੇ। ਹੁਣ ਆਪਾਂ ਇਹਦੇ ਵਿੱਚ ਆਹ ਪਾ ਦਿਆਂਗੇ ਮੈਦਾ, ਪੰਜ ਚਮਚ ਹੈ ਇਹ। ਤੇ ਹੁਣ ਆਪਾਂ ਇਹਨੂੰ ਗ੍ਰਾਈਂਡ ਕਰਾਂਗੇ। ਆਪਾਂ ਮੈਦੇ ਨੂੰ ਤੇ ਪਨੀਰ ਨੂੰ ਨਾ ਗ੍ਰਾਈਂਡ ਕਰ ਲਿਆ। ਆਪਾਂ ਮੈਦਾ ਤੇ ਪਨੀਰ ਗ੍ਰਾਈਂਡ ਕਰ ਲਿਆ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕੋ ਹੀ ਚੁੰਡੀ ਆਪਣਾ ਮਿੱਠਾ ਸੋਡਾ।
ਤੇ ਥੋੜ੍ਹਾ ਜਿਹਾ ਪਾਵਾਂਗੇ ਆਪਾਂ ਔਰੇਂਜ ਫੂਡ ਕਲਰ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਾਣੀ। ਪਾਣੀ ਪਾਵਾਂਗੇ ਆਪਾਂ ਥੋੜ੍ਹਾ ਥੋੜ੍ਹਾ ਕਰਕੇ। ਤੇ ਜੇ ਆਪਣਾ ਘੋਲ ਬਾਹਲਾ ਪਤਲਾ ਬਣ ਜੇ ਤੇ ਆਪਾਂ ਵਿੱਚ ਉਹਦੇ ਮੈਦਾ ਵੀ ਫੇਰ ਪਾ ਸਕਦੇ ਹਾਂ। ਤੇ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਨਾ ਤੇ ਇਹਦਾ ਘੋਲ ਤਿਆਰ ਕਰਾਂਗੇ ਜਲੇਬੀਆਂ ਦਾ। ਆਹ ਦੇਖੋ, ਆਪਣਾ ਨਾ ਜਲੇਬੀਆਂ ਦਾ ਘੋਲ ਵਧੀਆ ਬਣ ਕੇ ਤਿਆਰ ਹੋ ਗਿਆ। ਤੇ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਤੇ ਫੇਰ ਇਹਨੂੰ ਗ੍ਰਾਈਂਡ ਕੀਤਾ ਹੈਗਾ। ਤੇ ਜੇ ਪਤਲਾ ਵੀ ਹੋ ਜੇ ਤੇ ਆਪਾਂ ਵਿੱਚ ਇਹਦੇ ਨਾ ਫੇਰ ਵੀ ਆਪਾਂ ਮੈਦਾ ਇਹਦੇ ਵਿੱਚ ਪਾ ਸਕਦੇ ਹਾਂ। ਤੇ ਹੁਣ ਆਪਾਂ ਇੱਧਰ ਧਰਾਂਗੇ ਘਿਓ ਗਰਮ। ਤੇ ਨਾਲੇ ਆਪਾਂ ਨਾ ਇੱਧਰ ਆ ਲਿਫਾਫਾ ਲਿਆ ਆਪਣੇ ਕੋਲ, ਮੇਰੇ ਕੋਲੇ ਨਾ ਲਿਫਾਫਾ ਹੈ, ਇਹ ਹੈਗਾ ਜੀ ਚਾਹ ਪੱਤੀ ਵਾਲਾ। ਤੇ ਆਪਾਂ ਜਿਹੜਾ ਘੋਲ ਹੈ ਨਾ ਇਹਦੇ ਵਿੱਚ ਪਾ ਲਾਂਗੇ। ਆਪਾਂ ਅੱਧਾ ਪਾ ਲਾਂਗੇ, ਅੱਧਾ ਰੱਖ ਦਿਆਂਗੇ ਢੱਕ ਕੇ। ਤੇ ਹੁਣ ਆਪਾਂ ਘਿਓ ਗਰਮ ਧਰਾਂਗੇ। ਆਪਾਂ ਨਾ ਲਿਫਾਫਾ ਬਾਹਰ ਕੱਢ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਛੋਟਾ ਜਿਹਾ ਛੇਦ ਕਰ ਲਾਂਗੇ। ਇੱਕ ਵਾਰ ਛੋਟਾ ਕਰਾਂਗੇ, ਜੇ ਵੱਡੇ ਜ਼ਰੂਰਤ ਹੋਈ ਤਾਂ ਆਪਾਂ ਬਾਅਦ ਚ ਵੀ ਕਰ ਲਾਂਗੇ। ਇੱਧਰ ਆਪਾਂ ਘਿਓ ਗਰਮ ਰੱਖਤਾ ਤੇ ਹੁਣ ਆਪਣਾ ਘਿਓ ਗਰਮ ਹੋਈ ਜਾਂਦਾ ਤੇ ਫਿਰ ਆਪਾਂ ਬਣਾਉਣੇ ਆ ਜਲੇਬੀਆਂ। ਆਪਣਾ ਨਾ ਘਿਓ ਗਰਮ ਹੋ ਗਿਆ ਤੇ ਹੁਣ ਆਪਾਂ ਜਲੇਬੀ ਬਣਾਉਣੀ ਸ਼ੁਰੂ ਕਰਦੇ ਹਾਂ। ਤੇ ਮੈਂ ਵੀ ਪਹਿਲੀ ਵਾਰੀ ਟਰਾਈ ਕਰਦੀ ਹਾਂ, ਜੇ ਕੋਈ ਗਲਤੀ ਹੋਈ ਤੇ ਮੈਨੂੰ ਕਮੈਂਟਾਂ ਦੇ ਵਿੱਚ ਵਧੀਆ ਹਿਸਾਬ ਨਾਲ ਕਹਿ ਦਿਓ। ਤੇ ਮੈਂ ਤਾਂ ਆਪਦੇ ਜਾਣੇ ਤਾਂ ਵਧੀਆ ਹੀ ਬਣਾਈ ਜਾਂਦੀ ਹਾਂ, ਤੇ ਤੁਸੀਂ ਵੀ ਟਰਾਈ ਕਰਿਓ। ਦੀ ਚਾਰ ਜਲੇਬੀਆਂ ਇਹਦੇ ਵਿੱਚ ਪੈ ਗਈਆਂ ਆਪਣੇ ਪੈਨ ਦੇ ਵਿੱਚ। ਤੇ ਆਪਾਂ ਹੁਣ ਜਦੋਂ ਇਹ ਥੋੜ੍ਹੀਆਂ ਜਿਹੀਆਂ ਰੜ ਗਈਆਂ ਥੱਲਿਓਂ ਤੇ ਫਿਰ ਆਪਾਂ ਇਹਨਾਂ ਦੀ ਸਾਈਡ ਪਲਟ ਦਿਆਂਗੇ। ਆਪਾਂ ਜੀ ਉਲਟ ਪੁਲਟ ਕਰਕੇ ਨਾ ਜਲੇਬੀਆਂ ਆਪਣੀਆਂ ਗਈਆਂ ਬਣ। ਤੇ ਹੁਣ ਆਪਾਂ ਇਹਨੂੰ ਪਾ ਦਿਆਂਗੇ ਇੱਧਰ ਚਾਸ਼ਨੀ 'ਚ। ਇਸ ਤਰ੍ਹਾਂ ਇਹਨਾਂ ਨੂੰ ਕੱਢ ਕੱਢ ਕੇ ਨਾ ਆਪਾਂ ਨਾਲ ਦੀ ਨਾਲ ਚਾਸ਼ਨੀ 'ਚ ਪਾ ਕੇ ਇੱਕ ਇੱਕ ਦੋ ਦੋ ਮਿੰਟ ਹੀ ਵਿੱਚ ਰੱਖਾਂਗੇ ਚਾਸ਼ਨੀ ਦੇ, ਤੇ ਫਿਰ ਆਪਾਂ ਇਹਨਾਂ ਨੂੰ ਬਾਹਰ ਕੱਢ ਲਾਂਗੇ। ਆਪਾਂ ਪਹਿਲਾਂ ਉਹਨਾਂ ਨੂੰ ਬਾਹਰ ਕੱਢਾਂਗੇ ਤੇ ਫਿਰ ਆਪਾਂ ਉਹਨਾਂ ਨੂੰ ਵਿੱਚ ਪਾ ਦਿਆਂਗੇ, ਸਾਈਡ ਬਦਲ ਦਿਆਂਗੇ ਇਹਨਾਂ ਦੀ ਇਸ ਤਰ੍ਹਾਂ ਕਰਕੇ। ਹੁਣ ਆਪਾਂ ਦੂਸਰੀ ਵੀ ਪਾ ਦਿੰਦੇ ਹਾਂ ਵਿੱਚ। ਹੁਣ ਇਹਨਾਂ ਨੂੰ ਆਪਾਂ ਕੱਢ ਲਾਂਗੇ ਬਾਹਰ ਇਸ ਤਰ੍ਹਾਂ ਕਰਕੇ।
ਹੁਣ ਆਪਾਂ ਦੂਸਰੀਆਂ ਬਣਾ ਲਾਂਗੇ। ਹੁਣ ਆਪਾਂ ਦੂਸਰੀਆਂ ਵੀ ਐਸ ਤਰ੍ਹਾਂ ਕਰਕੇ ਨਾ ਤੇ ਦੂਸਰੀਆਂ ਵੀ ਬਣਾ ਲਾਂਗੇ। ਆਪਾਂ ਸਾਰੀਆਂ ਨੂੰ ਨਾ ਉਸ ਤਰ੍ਹਾਂ ਕਰਕੇ ਬਣਾ ਕੇ ਤੇ ਆਪਾਂ ਤਿਆਰ ਕਰ ਲਾਂਗੇ। ਛੋਟੀਆਂ ਵੱਡੀਆਂ ਉਹ ਆਪਦੇ ਸਾਈਜ਼ ਹਿਸਾਬ ਨਾਲ ਬਣਾ ਲਿਓ ਤੇ ਸ਼ੇਪ ਸ਼ੂਪ ਨਾ ਵੇਖਿਓ, ਵੈਸੇ ਘਕਾਈ ਚੱਲਿਓ ਤੇ ਵਧੀਆ ਬਣ ਜਾਂਦੀਆਂ। ਇਹਨਾਂ ਨੂੰ ਜੋੜੀ ਚੱਲਿਓ ਨਾਲ ਦੀ ਨਾਲ ਬਸ। ਇਸ ਤਰ੍ਹਾਂ ਕਰਕੇ ਹੁਣ ਆਪਾਂ ਦੂਸਰੀਆਂ ਵੀ ਸਾਰੀਆਂ ਬਣਾ ਲਾਂਗੇ। ਆਪਣੀਆਂ ਜੀ ਜਲੇਬੀਆਂ ਸਾਰੀਆਂ ਬਣ ਕੇ ਤਿਆਰ ਹੋ ਗਈਆਂ ਤੇ ਇੱਧਰ ਆਪਣੀ ਚਾਸ਼ਨੀ ਵੀ ਬਿਲਕੁਲ ਸਹੀ ਆਈ ਹੈ, ਪਰਫੈਕਟ ਆਈ ਹੈ। ਹੁਣ ਜਿਹੜੀਆਂ ਆਪਣੀਆਂ ਆਹ ਰਹਿ ਗਈਆਂ ਵਿੱਚ ਤਿੰਨ ਚਾਰ, ਇਹਨਾਂ ਬਸ ਚਾਸ਼ਨੀ ਪੂਰੀ ਆ ਆਪਣੀ। ਆਪਣਾ ਨਾਪ ਨਾ ਬਿਲਕੁਲ ਸਹੀ ਸੀਗਾ ਤੇ ਆ ਵੀ ਆਪਾਂ ਹੁਣ ਇਹਦੇ ਵਿੱਚ ਪਾ ਦਿਆਂਗੇ। ਤੇ ਹੁਣ ਤੁਹਾਨੂੰ ਵਿਖਾਵਾਂਗੇ ਜੀ ਆਪਾਂ ਡੈਕੋਰੇਟ ਕਰਕੇ ਇਹਨਾਂ ਦੀ। ਆਪਣੀਆਂ ਜਲੇਬੀਆਂ ਹੋ ਗਈਆਂ ਤਿਆਰ ਤੇ ਆਪਾਂ ਹੁਣ ਇਹਨੂੰ ਪਿਸਤਿਆਂ ਨਾਲ ਡੈਕੋਰੇਟ ਕਰ ਦਿੰਨੇ ਆ। ਤੇ ਆਪਾਂ ਚਾਂਦੀ ਦਾ ਵਰਕ ਵੀ ਲਾ ਸਕਦੇ ਹਾਂ, ਮੇਰੇ ਕੋਲ ਹੈ ਨਹੀਂਗਾ, ਮੈਂ ਪਿਸਤਿਆਂ ਨਾਲ ਡੈਕੋਰੇਟ ਕਰ ਰਹੀ ਹਾਂ। ਤੇ ਸਾਡੀਆਂ ਪਨੀਰ ਦੀਆਂ ਜਲੇਬੀਆਂ ਤੁਹਾਨੂੰ ਕਿਵੇਂ ਲੱਗੀਆਂ? ਦੇਖੋ ਜੀ, ਆਪਾਂ ਦੋ ਸੌ ਗ੍ਰਾਮ ਪਨੀਰ ਨਾਲ ਢੇਰ ਸਾਰੀਆਂ ਜਲੇਬੀਆਂ ਬਣਾ ਲਈਆਂ ਆਪਾਂ। ਅੱਧੀਆਂ ਨੂੰ ਆਪਾਂ ਡੈਕੋਰੇਟ ਕਰਤੀਆਂ। ਤੇ ਸਾਡੀ ਰੈਸਪੀ ਤੁਹਾਨੂੰ ਕਿਵੇਂ ਲੱਗੀ ਪਨੀਰ ਦੀ ਜਲੇਬੀਆਂ ਦੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।